ਜਸਮੀਤ ਦੀ ਮੱਛੀ ਖਾਓ, ਆਪਣੇ ਦੀ ਹਾਤੇ ਵਾਲੇ ਦੀ ਬਹੁਤ ਵਧੀਆ ਮੱਛੀ ਹੈ। ਆਓ ਤੇ ਇੱਥੇ ਖਾਓ। ਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋ ਵਾਲੀ। ਮੈਂ ਖੜਾ ਬਾਈ ਸਾਡੇ ਭਰਾ ਕੋਲੇ, ਛੋਟੇ ਕੋਲੇ, ਦਿੱਲੀ ਵਾਲੇ ਕੋਲੇ, ਜਸਮੀਤ ਕੋਲੇ। ਇਹ ਠੇਕੇ ਦੇ ਸਾਹਮਣੇ ਨਾਲ ਇਹ ਹਾਤਾ ਇਹਦਾ ਹੈ। ਤੇ ਬੜੀ ਵਧੀਆ ਇਹ ਮੱਛੀ ਬਣਾਉਂਦਾ। ਅੱਜ ਆਪਾਂ ਮੱਛੀ ਵੀ ਖਾਵਾਂਗੇ ਤੇ ਆਂਡੇ ਬਹੁਤ ਵਧੀਆ ਬਣਾਉਂਦਾ ਹੈ। ਤੇ ਹੋਰ ਪੁੱਛਦੇ ਆਪਾਂ ਬਾਈ ਕੀ ਕੀ ਬਣਾਉਂਦਾ, ਕੀ ਕੀ ਬਣਾਉਣਾ?
ਮੱਛੀ ਹੁੰਦੀ ਹੈ, ਮੁਰਗਾ ਹੁੰਦਾ ਬਈ, ਆਂਡੇ ਹੁੰਦੇ ਆ।
ਮੁਰਗਾ ਵਧੀਆ ਹੁੰਦਾ?
ਮੁਰਗਾ ਤਰੀ ਵਾਲਾ, ਰੋਸਟਰ।
ਤਰੀ ਵਾਲਾ ਵੀ ਤੇ ਰੋਸਟਰ ਵਾਲਾ ਵੀ?
ਹਾਂ ਹਾਂ।
ਜਸਮੀਤ ਜੱਸੀ ਪੋ ਵਾਲੀ, ਜਿਹੜਾ ਅੰਗਰੇਜ਼ ਡਾਕਟਰ ਦੇ ਮਕਾਨ 'ਚ ਠੇਕਾ ਨਾ, ਉਹਦੇ ਨਾਲ ਹਾਤਾ ਬਾਈ ਦਾ। ਬਹੁਤ ਵਧੀਆ ਮੱਛੀ ਬਣਾਉਂਦਾ। ਮੈਂ ਇਹਦੇ ਕੋਲੇ ਆਉਣਾ ਹੁੰਦਾ ਬਾਈ ਕੋਲੇ, ਆਂਡੇ ਖਾਣ ਤੇ ਮੱਛੀ ਖਾਣ। ਅੱਜ ਮੇਰਾ ਜੀ ਕਰਿਆ ਵੀ ਮੱਛੀ ਖਾਈਏ ਤੇ ਮੈਂ ਕਿਹਾ ਮੱਛੀ ਖਾਂਦੇ ਆ। ਹੋਰ ਮੁਰਗਾ ਤੇ ਆਪਣਾ ਤਰੀ ਵਾਲਾ ਵੀ ਹੈ?
ਹਾਂਜੀ ਹਾਂ।
ਵਧੀਆ ਮੁਰਗਾ ਜਮਾ?
ਪੂਰਾ ਵਧੀਆ ਜੀ।
ਕੀ ਰੇਟ ਆ ਮੁਰਗਾ?
50 ਰੁਪਏ ਪਲੇਟ ਹੁੰਦੀ ਜੀ, ਕਿਲੋ 400 ਨੂੰ।
ਕਿਲੋ 400 ਨੂੰ। ਤੇ ਮੱਛੀ ਕੀ ਰੇਟ ਆ?
250 ਦੀ ਪਾਈਆ।
250 ਦੀ ਪਾਈਆ, ਠੀਕ ਹੈ। ਆ ਵੀ ਜੱਸੀ ਵਾਲੀ ਰੋਡ ਤੇ ਆ, ਗਹਿਰੀ ਭਾਗੀ ਵਾਲੇ, ਭਾਗੀ ਆਪਣੇ ਭਾਗੂ ਵਾਲੇ, ਉਹ ਫੂਸ ਮੰਡੀ ਵਾਲੇ, ਕਟਾਰ ਸਿੰਘ ਵਾਲੇ ਤੇ ਨਾਈ ਵਾਲੇ, ਇੱਥੇ ਵਧੀਆ ਮੱਛੀ ਮਿਲਦੀ ਹੈ।
ਬਾਸਾ।
ਕਿਹੜੀ?
ਬਾਸਾ।
ਬਾਸਾ ਮੱਛੀ?
ਹਾਂ।
ਬਾਸਾ ਮੱਛੀ ਮਿਲਦੀ ਆ ਬਾਈ ਕੋਲੇ, ਖਾਓ। ਕੀ ਨਾਂ ਆਪਣਾ ਇਹਦਾ ਦੁਕਾਨ ਦਾ, ਹਾਤੇ ਦਾ?
ਜਸਮੀਤ ਹਾਤਾ।
ਜਸਮੀਤ ਹਾਤਾ, ਜੱਸੀ ਪੋ ਵਾਲੀ ਰੋਡ ਤੇ। ਆ ਗਿਆ ਲਿੰਕ ਰੋਡ ਆ ਇਹ ਜੱਸੀ ਪੋ ਵਾਲੀ, ਇੱਧਰ ਹੀ ਪੰਪ ਆਪਣਾ, ਇੱਥੇ ਹੀ ਘਰ ਆ ਨਾਲ ਹੀ। ਆਪਾਂ ਇਹ ਨਹੀਂ ਜ਼ਰੂਰੀ ਵੀ ਦਾਰੂ ਪੀ ਨਹੀਂ ਆਉਂਦੇ ਇੱਥੇ ਸਾਰੇ, ਵੀ ਦਾਰੂ ਪੀਣੀ ਦਾ ਤਾਂ ਆਇਓ, ਬਿਨਾਂ ਦਾਰੂ ਪੀਣ ਵਾਲੇ ਵੀ ਆਉਂਦੇ ਆ ਮੇਰੇ ਵਰਗੇ।